ਗਾਣਾ ਉਹਦੇ ਤੇ ਬਣਿਆ ਹੋਵੇ, ਹਨਾ, ਭਾਵੇਂ ਉਹ ਅਸ਼ਲੀਲ ਗਾਣਿਆਂ ਦਾ ਜਿਹੜਾ ਹਮਲਾ ਹੋਵੇ ਨੌਜਵਾਨਾਂ ਤੇ, ਇੰਨੇ ਤਰ੍ਹਾਂ ਦੇ ਹਮਲੇ ਨੇ ਨੌਜਵਾਨਾਂ ਤੇ, ਤੇ ਉਹ ਹਮਲਿਆਂ ਤੋਂ ਬਚਣ ਲਈ ਜੇ ਕੋਈ ਰਾਹ ਹੈਗਾ ਤਾਂ ਉਹ ਜਿਵੇਂ ਨੌਜਵਾਨ ਭਾਰਤ ਸਭਾ ਦੀਆਂ ਮੰਗਾਂ ਨੇ, ਨਸ਼ਿਆਂ ਦੇ ਖਿਲਾਫ ਅਗਰ ਕੋਈ ਰਾਹ ਹੈਗਾ ਤਾਂ ਸ਼ਹੀਦ ਭਗਤ ਸਿੰਘ ਹੋਰਾਂ ਦਾ ਰਾਹ, ਖਪਤ ਕਲਚਰ ਦੇ ਖਿਲਾਫ ਕੋਈ ਰਾਹ ਹੈ ਤਾਂ ਉਹ ਸ਼ਹੀਦ ਭਗਤ ਸਿੰਘ ਹੋਰਾਂ ਦਾ ਰਾਹ। ਤੇ ਜੇ ਇਹਦੇ ਖਿਲਾਫ ਲੜਨਾ ਤਾਂ ਇਕੱਠੇ ਹੋਣ ਦੀ ਲੋੜ ਆ। ਅੱਜ ਤੁਸੀਂ ਦੇਖੋ ਕਿ ਜੇ ਆਪਾਂ ਨਸ਼ਿਆਂ ਦੀ ਗੱਲ ਕਰ ਲਈਏ ਤਾਂ ਨਸ਼ੇ ਇੱਥੇ ਆਏ ਕਿਵੇਂ ਆ ਤੇ ਨਸ਼ੇ ਲਿਆਂਦੇ ਕਿਉਂ ਗਏ ਆ? ਇਹ ਦੋਵਾਂ ਦਾ ਜਿਹੜਾ ਆਪਸ ਵਿੱਚ ਸੰਬੰਧ ਆ ਕਿ ਨਸ਼ੇ ਲਿਆਂਦੇ ਲਿਆਉਂਦਾ ਕੌਣ ਆ। ਤੁਸੀਂ ਦੇਖੋ, ਕੁਝ ਟਾਈਮ ਪਹਿਲਾਂ ਦੀ ਖਬਰ ਸੀ ਕਿ ਪੁਲਿਸ ਦੇ ਇੱਕ ਬੰਦੇ ਦੀ ਬੋਨਟ ਵਿੱਚੋਂ ਨਸ਼ਾ ਫੜਿਆ ਗਿਆ। ਫੜਿਆ ਕਿਹਨੇ? ਲੋਕਾਂ ਨੇ। ਲੋਕ ਜਿਹੜੇ ਕੁਝ ਲੋਕ ਜਾਗਰੂਕ ਹੋ ਗਏ ਆ, ਉਹ ਆਪਦੇ ਪਿੰਡਾਂ ਦੀ ਹਿਫਾਜ਼ਤ ਕਰਨ ਲੱਗ ਗਏ ਆ, ਪੁਲਿਸ ਤਾਂ ਕਿਉਂਕਿ ਕਰ ਨਹੀਂ ਰਹੀ। ਤਾਂ ਲੋਕਾਂ ਨੇ ਬੰਦੇ ਨੂੰ ਫੜ ਲਿਆ, ਪੁਲਿਸ ਵਾਲੇ ਨੂੰ। ਬੋਨਟ ਪ੍ਰਾਈਵੇਟ ਗੱਡੀ ਆ, ਉਹਦੇ ਚ ਬੋਨਟ ਚ ਨਸ਼ਾ ਮਿਲ ਗਿਆ, ਤਾਂ ਐਸਐਸਪੀ, ਡੀਸੀ ਸਾਰਿਆਂ ਦਾ ਬਿਆਨ ਹੁੰਦਾ ਵੀ ਉਹ ਤਾਂ ਬਈ ਨਸ਼ਾ ਰਿਕਵਰ ਕਰਨ ਗਿਆ ਸੀ, ਵੀ ਬੋਨਟ ਵਿੱਚ ਪ੍ਰਾਈਵੇਟ ਗੱਡੀ ਵਿੱਚ ਬੰਦਾ ਨਸ਼ਾ ਰਿਕਵਰ ਕਰਨ ਗਿਆ ਸੀ ਪੁਲਿਸ ਦਾ, ਤੇ ਜਦੋਂ ਫੜਿਆ ਜਾਂਦਾ ਉਹ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇੱਥੇ ਫੌਜ ਦੇ ਵੱਡੇ ਵੱਡੇ ਅਫਸਰ ਬਾਰਡਰਾਂ ਤੋਂ ਜਿਹੜਾ ਨਸ਼ਾ ਸਪਲਾਈ ਕਰਦੇ ਆ। ਤੁਸੀਂ ਉਦਾਹਰਨ ਆ ਕਿ ਜੇਲ੍ਹ ਵਿੱਚ, ਕਿਸੇ ਮਰਜ਼ੀ ਜੇਲ੍ਹ ਚਲੇ ਜਾਓ, ਜੇਲ੍ਹ ਵਿੱਚ ਨਸ਼ਾ ਆਮ ਆ। ਜਿੱਥੇ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ, ਉੱਥੇ ਵੀ ਨਸ਼ਾ ਆਮ ਆ, ਤੇ ਫਿਰ ਆਮ ਸੁਸਾਇਟੀ ਦੀ ਹਾਲਤ ਕਿਸ ਤਰ੍ਹਾਂ ਦੀ ਹੋਊਗੀ? ਉੱਥੇ ਨਸ਼ਾ ਕੌਣ ਭੇਜਦਾ? ਪੁਲਿਸ ਪੁਲਿਸ ਹੀ ਭੇਜਦੀ ਹੈ ਜੇਲ੍ਹ ਵਿੱਚ ਨਸ਼ਾ। ਜਦੋਂ ਕੋਈ ਵੀ ਬਗਾਨੀ ਚੀਜ਼ ਉੱਥੇ ਜੇਲ੍ਹ 'ਚ ਜਾ ਨਹੀਂ ਸਕਦੀ, ਉੱਥੇ ਨਸ਼ਾ ਕਿਵੇਂ ਪਹੁੰਚ ਜਾਂਦਾ? ਇਸ ਤੋਂ ਸਿੱਧਾ ਸਾਫ਼ ਆ ਕਿ ਨਸ਼ਾ ਇੱਥੋਂ ਦੇ ਇੱਥੋਂ ਦੀ ਪੁਲਿਸ, ਇੱਥੋਂ ਦੀ ਫੌਜ ਜਿਹੜੀ ਆ ਸਪਲਾਇਰ ਆ ਨਸ਼ੇ ਦੀ। ਦੂਜੇ ਇੱਥੇ ਇੱਥੇ ਜਿਹੜੇ ਐਮਐਲਏ ਆ, ਐਮਪੀ ਆ, ਉਹਨਾਂ ਦੇ ਨਸ਼ੇ ਤਸਕਰਾਂ ਨਾਲ ਜਿਹੜੇ ਗੂੜ੍ਹੇ ਸੰਬੰਧ ਆ। ਉਹ ਭਾਵੇਂ ਆਮ ਆਦਮੀ ਦੇ ਹੋਵੇ, ਭਾਵੇਂ ਉਹ ਕਾਂਗਰਸ ਦੇ ਹੋਣ, ਉਹ ਨਸ਼ੇ ਤੋਂ ਜਿਹੜਾ ਵੱਡਾ ਜਿਹੜਾ ਉਹ ਪੈਸਾ ਇਕੱਠਾ ਕਰਦੇ ਆ, ਨਸ਼ੇ ਵਪਾਰੀਆਂ ਤੋਂ ਪੈਸਾ ਲੈਂਦੇ ਆ। ਆਪ ਵੀ ਨਸ਼ੇ ਦੇ ਵਪਾਰੀ ਆ। ਮਜੀਠੀਏ ਦੇ ਖਿਲਾਫ ਤਾਂ ਕਿੰਨੇ ਸਬੂਤ ਸੀਗੇ, ਜਿਹੜਾ ਇੰਨੇ ਸਮੇਂ ਜਿਹੜਾ ਸਰਕਾਰ 'ਚ ਰਹਿ ਕੇ ਗਿਆ ਅਕਾਲੀਆਂ ਦਾ ਬੰਦਾ। ਇੱਥੇ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਨਸ਼ੇ ਦੇ ਵਪਾਰ ਵਿੱਚੋਂ ਬਹੁਤ ਮੁਨਾਫਾ ਖੱਟਿਆ। ਤੇ ਨਸ਼ਾ ਵਿਦਿਆ ਇੱਥੇ ਵਿਦਿਆਰਥੀ ਨੌਜਵਾਨ ਨਸ਼ੇ 'ਚ ਲਾਉਣਾ ਕਿਉਂ ਚਾਹੁੰਦੇ ਆ? ਸਕੂਲ ਦੇ ਜਵਾਕ ਤੱਕ ਵੀ ਨਸ਼ਾ ਕਿਉਂ ਪਹੁੰਚ ਰਿਹਾ? ਕਿਉਂਕਿ ਇਹ ਡਰਦੇ ਆ ਕਿ ਜੇ ਇਹ ਲੋਕ ਜੇ ਇਹ ਲੋਕਾਂ ਨੂੰ ਇਹਨਾਂ ਦੀ ਵਿਰਾਸਤ ਤੋਂ, ਇਹਨਾਂ ਦੀ ਨੌਜਵਾਨੀ ਨੂੰ ਜੇ ਭਟਕਾਇਆ ਨਾ ਗਿਆ, ਤਾਂ ਇਹਨਾਂ ਦਾ ਜਿਹੜਾ ਉਹ ਨੌਜਵਾਨੀ ਦਾ ਜਜ਼ਬਾ ਉਹ ਸਾਡੇ ਗਲਾਂ ਨੂੰ ਹੱਥ ਪਾਊਗਾ। ਉਹ ਕਹੂਗਾ ਵੀ ਸਾਨੂੰ ਰੁਜ਼ਗਾਰ ਚਾਹੀਦਾ, ਉਹ ਕਹੂਗਾ ਵੀ ਇੱਥੇ ਨਾ ਬਰਾਬਰੀ ਕਿਉਂ ਆ, ਇਹ ਖਤਮ ਹੋਣੀ ਚਾਹੀਦੀ ਆ। ਉਹ ਇੱਥੇ ਭ੍ਰਸ਼ਟਾਚਾਰ ਦੇ ਖਿਲਾਫ ਬੋਲੂਗਾ, ਇਸ ਲਈ ਵੀ ਲੋਕ ਬੋਲਣ ਨਾ, ਉਹਨਾਂ ਨੂੰ ਨਸ਼ਿਆਂ 'ਚ, ਉਹਨਾਂ ਨੂੰ ਗੈਂਗਵਾਰ 'ਚ ਜਿਹੜਾ ਉਲਝਾਇਆ ਜਾ ਰਿਹਾ।
ਅੱਜ ਜੇ ਆਪਾਂ ਇਹਨਾਂ ਬਿਮਾਰੀਆਂ ਨੂੰ, ਸਮਾਜ ਦੀਆਂ ਬਿਮਾਰੀਆਂ ਨੂੰ ਖਤਮ ਕਰਨਾ, ਤਾਂ ਉਹਦੇ ਲਈ ਜ਼ਰੂਰੀ ਹੈ ਕਿ ਨੌਜਵਾਨ ਜਿਹੜੇ ਇਸ ਇਸ ਨਸ਼ੇ 'ਚ ਗ੍ਰਸਤ ਨੇ, ਇਸ ਗੈਂਗਵਾਰ 'ਚ ਗ੍ਰਸਤ ਨੇ, ਇਸ ਖੱਤ ਕਲਚਰ 'ਚ ਗ੍ਰਸਤ ਨੇ, ਉਹਨਾਂ ਨੂੰ ਆਪਾਂ ਇਕੱਠੇ ਕਰਕੇ ਆਪਾਂ ਸ਼ਹੀਦ ਭਗਤ ਸਿੰਘ ਹੋਰਾਂ ਦੀ ਵਿਰਾਸਤ ਨੂੰ ਅੱਗੇ ਲੈ ਕੇ ਚੱਲੀਏ। ਹੁਣ ਤੁਸੀਂ ਦੇਖੋ ਕਿ ਜੇ ਇਹਦਾ ਕੋਈ ਰਾਹ ਦਿਖਦਾ ਕੋਈ ਕਿਸੇ ਨੌਜਵਾਨ ਨੂੰ, ਜੇ ਇਹਨਾਂ ਸਾਰੀਆਂ ਬਿਮਾਰੀਆਂ ਦਾ ਕੋਈ ਰਾਹ ਦਿਖਦਾ, ਤਾਂ ਉਹ ਆਪਦੇ ਸ਼ਹੀਦਾਂ ਤੋਂ ਵਿਰਾਸਤ ਜਾਂ ਆਪਦੇ ਇਤਿਹਾਸ ਤੋਂ ਵਿਰਾਸਤ ਲੈਂਦਾ। ਤਾਂ ਇਤਿਹਾਸ ਨੂੰ ਜਾਣਬੁੱਝ ਕੇ ਗਿਣੀ ਮਿਥੀ ਸਾਜ਼ਿਸ਼ ਨਾਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੂੜੀ ਬਾਜ਼ਾਰ ਦਾ ਮਾਮਲਾ ਨੌਜਵਾਨ ਭਾਰਤ ਸਭਾ ਬਹੁਤ ਲੰਮੇ ਸਮੇਂ ਤੋਂ ਲੜ ਰਹੀ ਹੈ। ਤੂੜੀ ਬਾਜ਼ਾਰ ਜਿੱਥੇ ਇਹ ਸਰਕਾਰ ਨੇ ਵੀ ਮੰਨ ਲਿਆ ਵੀ ਹਾਂ, ਉੱਥੇ ਸ਼ਹੀਦ ਭਗਤ ਸਿੰਘ ਹੋਰੀ ਰਹਿੰਦੇ ਰਹੇ ਆ, ਤਾਂ ਐਡੀ ਵੱਡੀ ਮਹਾਨ ਸ਼ਖਸੀਅਤ ਹੋਰਾਂ ਦਾ ਇਤਿਹਾਸ ਹੋਵੇ ਤਾਂ ਉਸ ਇਮਾਰਤ ਨੂੰ ਬਚਾਉਣ ਦੀ ਸਰਕਾਰ ਕਿਉਂ ਨਹੀਂ ਕੋਸ਼ਿਸ਼ ਕਰ ਰਹੀ? ਕਿਉਂਕਿ ਉਹ ਉਹ ਇੱਕ ਇਮਾਰਤ ਨਹੀਂ ਹੈ, ਉਹ ਸਾਡਾ ਇਤਿਹਾਸ ਆ, ਉਹ ਸਾਡਾ ਸੱਭਿਆਚਾਰ ਆ, ਉਹ ਸਾਡਾ ਕਲਚਰ ਆ, ਜੋ ਸਾਨੂੰ ਲੜਨ ਲਈ, ਸਾਨੂੰ ਇਕੱਠੇ ਹੋਣ ਲਈ ਜਿਹੜਾ ਪ੍ਰੇਰਨਾ ਦਿੰਦਾ। ਇਸ ਕਰਕੇ ਇਹੋ ਜਿਹੀਆਂ ਇਮਾਰਤਾਂ ਜਿਹੜੀਆਂ ਖਤਮ ਕੀਤੀਆਂ ਜਾ ਰਹੀਆਂ। ਸਿਰਫ ਇਮਾਰਤਾਂ ਹੀ ਨਹੀਂ, ਸਿਲੇਬਸਾਂ ਵਿੱਚ ਜਿੱਥੇ ਭਗਤ ਸਿੰਘ ਦਾ ਕੋਈ ਚੈਪਟਰ ਸੀ, ਪਾਠ ਸੀ, ਵਿਦਿਆਰਥੀ ਪੜ੍ਹਦੇ ਸੀ, ਭਗਤ ਸਿੰਘ ਬਾਰੇ ਪੜ੍ਹਦੇ ਸੀ, ਗੁਰੂ ਸਾਹਿਬਾਨਾਂ ਬਾਰੇ ਪੜ੍ਹਦੇ ਸੀ, ਉਹ ਇਤਿਹਾਸ ਉਹ ਕਿਤਾਬਾਂ ਚੋਂ ਖਤਮ ਕੀਤਾ ਜਾ ਰਿਹਾ। ਇਸ ਲਈ ਇਹ ਹਮਲਾ ਇੱਕ ਤਰਫਾ ਨਹੀਂ ਹੈ। ਸਾਡੇ ਦਿਮਾਗਾਂ ਨੂੰ ਕਮਜ਼ੋਰ ਕਰਨ ਲਈ ਸਾਡਾ ਇਤਿਹਾਸ ਖਤਮ ਕੀਤਾ ਜਾ ਰਿਹਾ, ਸਾਡੀ ਮਾਨਸਿਕਤਾ ਜਿਹੜੀ ਖਰਾਬ ਕੀਤੀ ਜਾ ਰਹੀ ਆ, ਤੇ ਉਸੇ ਤਰ੍ਹਾਂ ਸਾਡੇ ਸਰੀਰ ਨੂੰ ਕਮਜ਼ੋਰ ਕਰਨ ਲਈ ਨਸ਼ੇ, ਗੈਂਗਵਾਰ ਲਿਆਂਦੇ ਜਾ ਰਹੇ ਆ। ਤੇ ਜਿੱਡਾ ਵੱਡਾ ਹਮਲਾ, ਓਡੇ ਓਡੀ ਜਿਹੜੀ ਆਪਾਂ ਨੂੰ ਤਾਕਤ ਵਿੱਚ ਇਕੱਠੇ ਹੋ ਕੇ ਬੋਲਣ ਦੀ ਲੋੜ। ਅੱਜ ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਨੌਜਵਾਨ ਭਾਰਤ ਸਭਾ ਦੇ ਇਸ ਸੰਘਰਸ਼ ਦੀ ਜਿਹੜੀ ਉਹ ਸਲਾਹਨਾ ਕਰਦੇ ਹਾਂ। ਅਸੀਂ ਸਲਾਮ ਕਰਦੇ ਹਾਂ ਕਿ ਤੁਸੀਂ ਇਸ ਜਿਹੜੀ ਆ ਇੰਨੇ ਕਲਚਰ ਦੇ ਬਾਵਜੂਦ, ਇੰਨੇ ਅਟੈਕਾਂ ਦੇ ਬਾਵਜੂਦ, ਜਿੱਥੇ ਤੁਹਾਨੂੰ five G net free ਆ, ਹਨਾ, ਤੁਹਾਨੂੰ ਐ ਮਤਲਬ ਨੈਟ ਦੇਤਾ ਵੀ ਤੁਸੀਂ ਕੋਈ ਆਸੇ-ਪਾਸੇ ਕੁਝ ਨਹੀਂ ਹੋ ਰਿਹਾ, ਬਸ ਫੋਨ 'ਚ ਜਿਹੜਾ ਵਿਅਸਤ ਰਹੋ ਤੁਸੀਂ, ਬਸ ਭੁੱਲ ਜਾਓ ਆਸੇ-ਪਾਸੇ ਦੀਆਂ ਬਿਮਾਰੀਆਂ। ਉਹ ਇੰਨੇ ਸਾਰੇ ਅਟੈਕਾਂ ਦੇ ਬਾਵਜੂਦ ਇਹਦੇ ਇਕੱਠੇ ਹੋਏ ਆ ਤੁਸੀਂ, ਸ਼ਲਾਘਾਯੋਗ ਤੁਹਾਡਾ ਕਦਮ ਆ। ਅਸੀਂ ਨੌਜਵਾਨ ਭਾਰਤ ਸਭਾ ਦੀ ਹਮਾਇਤ ਕਰਦੇ ਹਾਂ। ਤੇ ਜੋ ਨੌਜਵਾਨ ਭਾਰਤ ਸਭਾ ਦਾ ਪ੍ਰੋਗਰਾਮ ਆ ਇਤਿਹਾਸਿਕ ਇਮਾਰਤਾਂ ਬਚਾਉਣ ਦਾ, ਨਸ਼ਿਆਂ ਦੇ ਖਿਲਾਫ ਜਿਹੜਾ ਇੱਕ ਉਹਨਾਂ ਨੇ ਹੱਲ ਲੈ ਕੇ ਆਂਦਾ ਕਿ ਜੇ ਵਿਦਿਆਰਥੀ ਜਾਂ ਨੌਜਵਾਨ ਖੇਡਾਂ 'ਚ ਜਾਣਗੇ ਤਾਂ ਉਹ ਕਿਤੇ ਨਾ ਕਿਤੇ ਜਿਹੜਾ ਨਸ਼ੇ ਤੋਂ ਦੂਰ ਹੋਣਗੇ, ਤਾਂ ਇਹ ਬਹੁਤ ਜਿਹੜਾ ਸ਼ਲਾਘਾਯੋਗ ਆ। ਅਸੀਂ ਪੰਜਾਬ ਸਟੂਡੈਂਟਸ ਵੱਲੋਂ ਸਲਾਮ ਵੀ ਕਰਦੇ ਤੇ ਹਮਾਇਤ ਵੀ ਦਿੰਦੇ ਆ। ਧੰਨਵਾਦ।